ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵਕਤ ਮੈਂ ਗੁਰਜੀਤ ਸਿੰਘ ਤੁਹਾਡੇ ਸਾਰਿਆਂ ਦੇ ਨਾਲ ਸਾਂਝ ਪਾ ਰਿਹਾ Bathinda ਦੀ ਧਰਤੀ ਤੋਂ, ਤੇ ਕੈਮਰਾ ਤੇ ਮੇਰਾ ਸਾਥ ਦੇ ਰਹੇ ਨੇ ਨਿਤਿਨ ਦੀਕਸ਼ਿਤ। ਅਸੀਂ ਆਏ ਹੋਏ ਹਾਂ Bathinda ਦੀ ਉਸ ਪਵਿੱਤਰ ਧਰਤੀ ਤੇ ਜਿਸ ਨੂੰ ਚਰਨ ਛੋਹ ਪ੍ਰਾਪਤ ਹੈ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ। ਤੇ ਅੱਜ ਇੱਥੇ ਪੰਜਾਬ ਦੀ virasat ਨੂੰ ਸੰਭਾਲਣ ਵਾਸਤੇ ਵਿਰਾਸਤੀ ਮੇਲਾ Bathinda ਦੇ ਜੈਪਾਲਗੜ੍ਹ ਇਹ ਪਿੰਡ ਦੇ ਵਿੱਚ ਲੱਗਿਆ ਹੋਇਆ ਹੈ। ਮੈਂ ਇਸ ਪਿੰਡ ਬਾਰੇ ਤੁਹਾਨੂੰ ਥੋੜਾ ਜਿਹਾ ਦੱਸ ਦਈਏ, ਇਸ ਪਿੰਡ ਦੀ ਖਾਸੀਅਤ ਇਹ ਹੈ ਕਿ ਇਸ ਪਿੰਡ ਦੇ ਵਿੱਚ ਬਹੁਤ ਸਾਰੀਆਂ ਸੱਭਿਆਚਾਰਕ ਉਹ ਚੀਜ਼ਾਂ, ਉਹ ਵਿਰਾਸਤੀ ਥਰੋਆਂ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੀਆਂ ਅੱਜ ਕੱਲ੍ਹ ਅਲੋਪ ਹੁੰਦੀਆਂ ਜਾਂਦੀਆਂ। ਖਾਸ ਕਰਕੇ ਜੇਕਰ ਅਸੀਂ ਪਿੰਡਾਂ ਦੀ ਗੱਲ ਵੀ ਕਰੀਏ ਤਾਂ ਪਿੰਡਾਂ ਦੇ ਵਿੱਚ ਵੀ ਇਹ ਵਿਰਾਸਤੀ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ, ਪਰ ਅੱਜ ਉਸ virasat ਨੂੰ ਸੰਭਾਲਣ ਵਾਸਤੇ ਇਸ ਪਿੰਡ ਜੈਪਾਲਗੜ੍ਹ ਦੇ ਵਿੱਚ ਇੱਕ ਵਿਰਾਸਤੀ ਮੇਲਾ ਲੱਗਿਆ ਹੋਇਆ ਹੈ। ਤੇ ਆਓ ਆਪਾਂ ਕਰਦੇ ਹਾਂ ਫਿਰ ਮੇਲੇ ਦੀ ਗੱਲਬਾਤ। ਤੇ ਮੇਲਾ ਵੇਖਣ ਵਾਸਤੇ ਕਹਿੰਦੇ ਨੇ ਮੇਲੇ ਵਾਲੇ ਰੰਗ ਦੇ ਵਿੱਚ ਰੰਗਣਾ ਪੈਂਦਾ, ਤੇ ਆਪਾਂ ਵੀ ਮੇਲਾ ਰੰਗਦੇ ਹਾਂ ਤੇ ਮੇਲੇ ਦੇ ਆਨੰਦ ਲੈਂਦੇ ਹਾਂ। ਆਜੋ ਜੀ। ਇਹ ਜਾਣੀ ਕਿ ਪੰਜਾਬੀ ਦੇ ਵਿੱਚ ਟਾਈਮ ਪੀਸ ਕਲੌਕ ਜਿਹੜਾ ਬਣਿਆ ਹੋਇਆ, ਉਸ ਦੇ ਵਿੱਚ ਗੁਰਮੁਖੀ ਲਿਖੀ ਹੋਈ ਹੈ ਤੇ ਗੁਰਮੁਖੀ ਦੇ ਨਾਲ ਨਾਲ ਪੰਜਾਬੀ ਭਾਸ਼ਾ ਜਿਹੜਾ ਉਸ ਕਲਚਰ ਨੂੰ ਦਰਸਾਉਂਦੀ ਹੈ, ਉਸ ਇਤਿਹਾਸ ਨੂੰ ਦੱਸਦੀ ਹੈ। ਜਿਹੜੇ ਸਾਡੇ ਬੱਚੇ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਪੰਜਾਬੀ ਬੋਲਣਾ ਥੋੜਾ ਜਿਹਾ ਸੰਗ ਮਹਿਸੂਸ ਕਰਦੇ ਨੇ। ਤੇ ਨਾਲ ਹੀ ਜੇਕਰ ਇੱਥੋਂ ਕੰਮ ਦੀ ਗੱਲ ਕਰੀਏ, ਬਹੁਤ ਸਾਰੇ ਆਰਟ ਇਸ ਨਵੇਂ ਨੌਜਵਾਨ ਮੁੰਡੇ ਨੇ ਕ੍ਰੀਏਟ ਕਰਿਆ ਹੋਇਆ ਹੈ। ਪੰਜਾਬੀ ਗੁਰਮੁਖੀ ਦੇ ਵਿੱਚ ਉਸਨੇ ਪੰਜਾਬ ਦਾ ਮੈਪ, ਪੰਜਾਬ ਦਾ ਊੜਾ ਆੜਾ ਈੜੀ, 35 ਅੱਖਰੀ ਉਸ ਨੂੰ ਮੋਡੀਫਾਈ ਕਰਕੇ ਇੱਕ ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ। ਤੇ ਇੱਥੇ ਜਿਹੜੇ ਆਪਾਂ ਗੱਲ ਕਰੀਏ ਸਲੇਟਾਂ ਦੇ ਉੱਤੇ ਵੀ ਬਹੁਤ ਸੋਹਣੀ ਵਧੀਆ ਚੀਜ਼, ਜੈਸੇ 10 ਗੁਰੂ ਸਾਹਿਬਾਨਾਂ ਦਾ ਨਾਮ ਦਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਤੇ ਆਪਾਂ ਬਾਈ ਜੀ ਦੇ ਨਾਲ ਗੱਲਬਾਤ ਵੀ ਕਰਦੇ ਆ। ਵੀਰ, ਕਿੰਨੇ ਸਾਲ, ਕਿੰਨੇ ਚਿਰ ਹੋ ਗਿਆ ਜੀ?
2 ਸਾਲ ਹੋ ਗਏ ਵੀਰੇ ਇਹ ਕੰਮ ਕਰਦੇ।
ਬਾਈ ਜੀ, ਕੀ ਸੋਚਿਆ ਵੀ ਤੁਸੀਂ ਇੱਕ ਵੱਖਰਾ ਜਿਹਾ ਕੁਝ ਕੰਸੈਪਟ ਲੈ ਕੇ ਆਏ ਹੋ ਪੰਜਾਬੀ ਕਲਚਰ ਦਾ, ਪੰਜਾਬੀ ਇਹ ਜਿਹੜੀਆਂ ਫੱਟੀਆਂ ਹੁੰਦੀਆਂ ਸੀ ਲਿਖਦੇ ਹੁੰਦੇ, ਇਹ ਕਿੱਦਾਂ ਦਾ ਤੁਹਾਨੂੰ ਕਿਸ ਨੇ ਦੱਸਿਆ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ?
ਬ੍ਰਦਰ ਕਰਦੇ ਨੇ, ਵੱਡੇ ਬ੍ਰਦਰ, ਉਹਨਾਂ ਨੇ ਮਤਲਬ ਕਲਚਰ ਨੂੰ ਦੇਖਦੇ ਹੋਏ ਅੱਗੇ ਮਤਲਬ ਟ੍ਰੇਨਿੰਗ ਲਈ ਸੀਗੀ, ਤਾਂ ਕਰਕੇ ਅੱਗੇ ਵਧਾ ਦਿਖਾਇਆ ਜਾਵੇ ਲੋਕਾਂ ਨੂੰ, ਬਣਵਾ ਹੀ ਦਿੱਤੀ ਤਾਂ।
ਤੇ ਅੱਜ ਕੱਲ ਫਿਰ ਲੋਕ ਸਾਥ ਦੇ ਰਹੇ ਨੇ, ਵਧੀਆ ਜੁੜਦੇ ਨੇ?
ਵਧੀਆ ਸਾਥ ਦੇ ਰਹੇ ਨੇ।
ਤੇ ਬਿਲਕੁਲ ਜੀ, ਕਹਿੰਦੇ ਨੇ ਲੋਕਾਂ ਨੇ ਵੀ ਸਾਥ ਦੇਣਾ ਚਾਹੀਦਾ। ਤੇ ਪਰ ਇਸ ਵਕਤ ਆਪਾਂ ਅੱਗੇ ਵੱਲ ਨੂੰ ਚੱਲਦੇ ਹਾਂ, ਜਿਹੜੇ ਮੇਲੇ ਦੀ ਜੇਕਰ ਗੱਲ ਕਰੀਏ ਇਸ ਵਕਤ ਜਿਸ ਦੇ ਉੱਤੇ ਬਹੁਤ ਮਿਹਨਤ ਕੀਤੀ ਹੋਈ ਲੱਗਦੀ ਹੈ, ਜਿਹਦੇ ਵਿੱਚ ਇਸ ਵਕਤ ਇਹ ਜਿਹੜਾ ਇੱਕ ਕਿਸਾਨੀ ਦ੍ਰਿਸ਼ ਦੇ ਹੈਗਾ, ਤੁਸੀਂ ਪੂਰਾ ਦਾ ਪੂਰਾ ਇਸ ਵਕਤ ਇਹ ਲੱਕੜ ਤੋਂ ਤਿਆਰ ਕੀਤਾ ਹੋਇਆ। ਮੈਨੂੰ ਲੱਗਦਾ ਹੈ ਜਿੱਥੇ ਤੱਕ ਕੋਸ਼ਿਸ਼ ਕਰੀਏ ਤੇ ਇੱਕੋ ਹੀ ਲੱਕੜ ਨੂੰ ਘੜ ਕੇ ਉਸੇ ਦੇ ਵਿੱਚ ਤਿਆਰ ਕੀਤਾ ਗਿਆ, ਇਸ ਨੂੰ ਜੋੜ ਨਹੀਂ ਇਸ ਦੇ ਉੱਤੇ ਲੱਗਿਆ ਹੋਇਆ, ਕੋਈ ਵੀ ਦਿਖਾ ਨਹੀਂ ਦੇ ਰਿਹਾ। ਬਹੁਤ ਜ਼ਿਆਦਾ ਇਸ ਦੇ ਉੱਤੇ ਮਿਹਨਤ ਦਿਖ ਰਹੀ ਹੈ, ਕਿਉਂਕਿ ਕਹਿੰਦੇ ਨੇ ਬਾਣ ਵਾਲਾ ਮੰਜਾ ਜਿਹੜਾ ਹੁੰਦਾ ਇਹ ਬਹੁਤ ਘੱਟ ਹੈ ਲੋਕਾਂ, ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਤਾਂ ਬਹੁਤ ਘੱਟ ਜਾਣਦੀ ਹੈ, ਪਰ ਜਿਹੜਾ ਕਹਿੰਦੇ ਇਸ ਦੇ ਉੱਤੇ ਬਹਿ ਜਾਂਦਾ ਫਿਰ ਉਸ ਬਾਣ ਵਾਲੇ ਮੰਜੇ ਦੇ ਉੱਤੇ ਵੱਖਰਾ ਹੀ ਨਜ਼ਾਰਾ ਹੁੰਦਾ। ਨਾਲੇ ਅੱਜ ਕੱਲ੍ਹ ਜਿਹਨਾਂ ਦੀ ਸਰਵਾਈਕਲ ਦੀ ਪ੍ਰੋਬਲਮ ਹੁੰਦੀ ਹੈ, ਆ ਬਾਣ ਵਾਲੇ ਮੰਜੇ ਤੇ ਜਿਹੜਾ ਬੈਠਾ ਹੋਵੇ ਮੈਨੂੰ ਨਹੀਂ ਲੱਗਦਾ ਵੀ ਉਹ ਬਾਣ ਵਾਲੇ ਮੰਜੇ ਤੇ ਕਿਸੇ ਨੂੰ ਸਰਵਾਈਕਲ ਹੋਇਆ ਹੋਵੇ। ਤੇ ਅੱਗੇ ਐਸਾ ਤੇ ਬੀਬੀ ਜਿਹੜੀ ਆ ਦਾਣੇ ਭੁੰਨ ਰਹੀ ਹੈ, ਕਹਿੰਦੇ ਭੱਠੀ ਵਾਲੀ ਪੀੜਾਂ ਦਾ ਪਰਾਗਾ ਭੁੰਨਦੇ। ਸ਼ਿਵ ਕੁਮਾਰ ਬਟਾਲਵੀ ਸਾਹਿਬ ਦੀ ਰਚਨਾ ਸੀਗੀ। ਤੇ ਪਰ ਇਸ ਵਕਤ ਦਾਣੇ ਜਿਹੜੇ ਭੁੰਨਣ ਵਾਲੇ ਕਲਾਕ੍ਰਿਤੀ ਹੈ, ਇਹ ਸਾਡੇ ਪੰਜਾਬ ਦੇ ਕਲਚਰ ਦੇ ਵਿੱਚੋਂ ਖਤਮ ਹੁੰਦੀ ਜਾ ਰਹੀ ਹੈ, ਪਰ ਇਸ ਵਕਤ ਇਹ ਬੀਬੀ ਆਪਣੇ ਉਸ ਪੰਜਾਬੀ ਕਲਚਰ ਨੂੰ ਦਰਸਾਉਂਦੀ ਹੋਈ ਸਾਨੂੰ ਦੱਸ ਰਹੀ ਹੈ। ਤੇ ਨਾਲ ਹੀ ਇਹ ਜਿਹੜੀ ਚੀਜ਼ ਅਗਲੀ ਹੈ, ਇਹਨੂੰ ਉਖਲੀ ਕਹਿੰਦੇ ਹੁੰਦੇ ਸੀ, ਉਖਲੀ ਜਿਹਦੇ ਵਿੱਚ ਅਕਸਰ ਅਸੀਂ ਆਪਣੇ ਅਨਾਜ ਨੂੰ ਕੁੱਟਿਆ ਕਰਦੇ ਸੀਗੇ, ਉਹਨਾਂ ਅਨਾਜ ਨੂੰ ਕੁੱਟ ਕੇ ਤਿਆਰ ਕਰਕੇ ਪੀਸਦੇ ਸੀਗੇ, ਫਿਰ ਉਸ ਅਨਾਜ ਦੇ ਵਿੱਚ ਅਸੀਂ ਆਪਣੀ ਖਾਣ ਪੀਣ ਦੀਆਂ ਤਿਆਰ ਚੀਜ਼ਾਂ ਕਰਦੇ ਸੀ। ਚਲੋ ਜੀ, ਇਹ ਜਿਹੜੀਆਂ ਸਿੱਖ virasat, ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਦੀਆਂ ਤਸਵੀਰਾਂ ਨੇ ਉਹ ਲੱਕੜ ਦੇ ਵਿੱਚ ਤਿਆਰ ਕੀਤੀਆਂ ਹੋਈਆਂ। ਤੇ ਅੰਦਰ ਵੀ ਤੁਸੀਂ ਦੇਖ ਸਕਦੇ ਹੋ ਪੰਜਾਬ ਦਾ virasat ਦਾ ਉਹ ਕਲਚਰ ਜਿਹੜਾ ਖੂਹ ਹੈ, ਉਸ ਨੂੰ ਲੱਕੜ ਦੇ ਵਿੱਚ ਤਰਾਸ਼ ਕੇ ਇੱਕ ਪੰਜਾਬ ਦੀ virasat ਨੂੰ ਜਿਹੜੀ ਕਿ ਟਿੰਡਾਂ ਵਾਲਾ ਖੂਹ ਜਿਹੜਾ ਜਿਸ ਨੂੰ ਕਹਿ ਦਈਏ, ਟਿੰਡਾਂ ਵਾਲਾ ਖੂਹ ਇਸ ਵਕਤ ਤਿਆਰ ਕੀਤਾ ਹੋਇਆ। ਆਓ ਜੀ ਆਪਾਂ ਚੱਲਦੇ ਹਾਂ।
ਤੇ ਲਓ ਜੀ, ਕਹਿੰਦੇ ਇਹ ਦੀਵੇ ਵਾਲੀ ਨਹੀਂ, ਦੀਵੇ ਬਣਾ ਦੇ ਦੀਵੇ। ਇਸ ਵਕਤ ਦੀਵੇ ਤਿਆਰ ਹੋ ਰਹੇ ਨੇ। ਇਹ ਦੀਵਾਲੀ ਲੰਘ ਚੁੱਕੀ ਹੈ, ਪਰ ਕਹਿੰਦੇ ਨੇ ਇਹ ਕੁਮ੍ਹਾਰ ਜਿਹੜੇ ਨੇ ਉਹ ਆਪਣੀ ਕਲਾਕ੍ਰਿਤੀ, ਹੱਥ ਕਿਰਤ ਦਾ ਕੰਮ ਦਾ ਸਬੂਤ ਦਿੰਦੇ ਹੋਏ ਇੱਕ ਮਿੱਟੀ ਨੂੰ ਮਿੱਟੀ ਦੇ ਵਿੱਚ ਹੋ ਕੇ, ਕਹਿੰਦੇ ਇਨਸਾਨ ਮਿੱਟੀ ਦਾ ਪੁਤਲਾ ਹੈ, ਪਰ ਉਸ ਮਿੱਟੀ ਨੂੰ ਇੱਕ ਰੰਗ ਦੇ ਕੇ ਇਸ ਵਕਤ ਇਹ ਕੁਝ ਅਲੱਗ-ਅਲੱਗ ਕਲਾਕ੍ਰਿਤੀ ਦੇ ਨਾਲ ਤਿਆਰ ਕਰ ਦਿੰਦੇ ਨੇ। ਤੇ ਇਹ ਜਿਹੜੀ virasat ਹੈ, ਇਸ ਵਕਤ ਤੁਸੀਂ ਦੇਖਦੇ ਹੋ ਆਪਣੇ ਹੱਥਾਂ ਦੇ ਨਾਲ ਉਹ ਸਿਰਫ ਉਂਗਲਾਂ ਦੇ ਨਾਲ, ਦਬਾਅ ਦੇ ਨਾਲ ਉਸ ਮਿੱਟੀ ਨੂੰ ਉਸ ਰੰਗ ਦੇ ਵਿੱਚ ਇੱਕ ਵੱਖਰੀ ਸ਼ੇਪ ਦੇ ਦਿੰਦੇ ਨੇ, ਜਿਹੜੀ ਇੱਕ ਸਾਡੇ ਤੋਂ ਆਮ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਨਹੀਂ ਨਿਕਲਦੀਆਂ। ਪਰ ਕਹਿੰਦੇ ਇਨਸਾਨ ਨੂੰ ਮਿੱਟੀ ਹੈਗਾ ਤੇ ਮਿੱਟੀ ਦੇ ਵਿੱਚ ਹੀ ਉਹ ਮਿੱਟੀ ਦਾ ਰੰਗ ਰੂਪ ਦੇਣ ਵਾਸਤੇ ਕਲਾ ਦਿੱਤੀ ਹੈ, ਉਹ ਰੱਬ ਨੇ ਇਹਨਾਂ ਨੂੰ ਬਖਸ਼ੀ ਹੈ ਜਿਹੜੀ ਕਲਾ। ਇਸ ਵਕਤ ਇਹ ਆਪਣੇ ਹੱਥਾਂ ਦੇ ਨਾਲ ਉਹਨਾਂ ਨੂੰ ਉਜਾਗਰ ਕਰਦੇ ਹੋਏ ਦੇਖੋ, ਇਸ ਵਕਤ ਨਾਲ ਦੀ ਨਾਲ ਤੁਹਾਨੂੰ ਉਸ ਆਕਾਰ ਦੇ ਵਿੱਚ ਉਹ ਤਿਆਰ ਹੁੰਦੀ ਚੀਜ਼ ਦਿਖਾਈ ਦੇ ਰਹੀ ਹੋਊਗੀ। ਬਹੁਤ ਸਾਰੇ ਸੱਜਣਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਇੱਕ ਆਓ ਜੀ, ਆਪਾਂ ਚੱਲਦੇ ਹਾਂ ਹੁਣ ਅੱਗੇ। ਤੇ ਅੱਗੇ ਇਸ ਵਕਤ ਇੱਧਰ ਪੰਜਾਬੀ ਕਲਚਰ ਜਿਹੜਾ ਮੰਜਾ ਹੋ ਗਿਆ ਜਾਂ ਫਿਰ ਇਹ ਬੁਣੇ ਹੋਈ ਚਾਦਰ, ਜਿਹੜੀ ਹੱਥ ਦੀ ਬੁਣੀ ਹੋਈ ਚਾਦਰ ਹੈ ਜਿਹੜੀ, ਉਹ ਪਈ ਹੈਗੀ। ਤੇ ਆਬਾ ਬਾਈ ਜੀ ਖੜੇ ਨੇ, ਵਧੀਆ ਸੋਹਣੇ ਸੁਨੱਖੇ ਮੁੰਡੇ ਖੜੇ ਨੇ, ਹਨਾ। ਆ ਬਾਈ ਜੀ, ਕਿੱਦਾਂ ਦਾ ਲੱਗ ਰਿਹਾ ਇਸ ਮੇਲੇ ਦੇ ਵਿੱਚ ਆ ਕੇ?
ਬਈ ਇਸ ਮੇਲੇ ਦੇ ਵਿੱਚ ਆ ਕੇ ਅੱਜ ਸਾਨੂੰ ਬਹੁਤ ਵਧੀਆ ਲੱਗ ਰਿਹਾ। ਇਸ ਮੇਲੇ ਵਿੱਚ ਬੜੀਆਂ ਪੁਰਾਤਨ ਚੀਜ਼ਾਂ ਦਿਖਾਈਆਂ ਜਾ ਰਹੀਆਂ ਕਿ ਜੋ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਬਿਲਕੁਲ ਵੀ ਮਤਲਬ ਅਵੇਅਰਨੈਸ ਨਹੀਂ ਹੈਗੀ ਬੱਚਿਆਂ ਨੂੰ ਵੀ ਇਹ ਚੀਜ਼ ਕੀ ਆ। ਜਦੋਂ ਬੱਚੇ ਦੇਖਦੇ ਆ, ਉਹ ਆਖਦੇ ਮੰਮੀ ਡੈਡੀ ਪੁੱਛਦੇ, ਮੰਮੀ ਡੈਡੀ, ਆਹ ਕੀ ਚੀਜ਼ ਆ, ਵੀ ਸਾਨੂੰ ਦੱਸੋ। ਜੇ ਮੈਂ ਥੋੜੇ ਅੱਗੇ ਜਾਵਾਂ ਤੇ ਦੋ ਮਾਤਾ ਜੀ ਬੈਠੀਆਂ, ਉਹ ਗੁਲਗੁਲੇ ਬਣਾ ਰਹੀਆਂ ਸੀ। ਉਹ ਬੱਚੇ ਦੇਖ ਰਹੇ, ਕਹਿੰਦੇ ਪਕੌੜੇ ਬਣੀ ਜਾਂਦੇ ਆ। ਉਹਨਾਂ ਨੂੰ ਐ ਨਹੀਂ ਪਤਾ।
ਅੱਛਾ, ਗੁਲਗੁਲਿਆਂ ਤੋਂ ਗੱਲ ਕਰੀ, ਤੁਸੀਂ ਕਦੇ ਘਰੇ ਨਹੀਂ ਕਦੇ ਕਿਹਾ ਵੀ ਗੁਲਗੁਲੇ ਬਣਾ ਦਿਓ?
ਹਾਂਜੀ। ਨਹੀਂ,
ਤੇ ਘਰੇ ਡਰ ਲੱਗਦਾ ਗੁਲਗੁਲੇ ਕਹਿਣ ਤੇ?
ਨਹੀਂ, ਗੁਲਗੁਲੇ ਬਣਦੇ ਸੀਗੇ, ਬਣਦੇ ਉਹ ਜਦੋਂ ਮੀਂਹ ਪੈਂਦਾ ਸੀ।
ਹਾਂਜੀ।
ਵੀ ਮੀਂਹ ਪੈ ਗਿਆ, ਘਰੇ ਕਹਿੰਦੇ ਬੇਬੇ ਨੂੰ ਮੀਂਹ ਨਹੀਂ ਹੁੰਦਾ।
ਤੇ ਮੀਂਹ ਤਾਂ ਅੱਜ ਕੱਲ੍ਹ ਵੀ ਪੈ ਕੇ ਹਟੇ, 2 ਦਿਨ ਹੋਏ ਨੇ, ਭਰਜਾਈ ਨੂੰ ਕਹਿ ਦਿੰਦੇ ਗੁਲਗੁਲੇ ਬਣਾ
ਉਹ ਅੱਜ ਕੱਲ ਪਤਾ ਕੀ ਸਾਰਾ ਉਲਟ ਹੋ ਗਿਆ। ਅੱਜ ਕੱਲ੍ਹ ਜਦੋਂ ਮੀਂਹ ਪੈ ਜਾਂਦਾ, ਉਦੋਂ ਸ਼ਾਮ ਨੂੰ ਬੰਦਾ ਖਲਾਰਾ ਲੱਭਣ ਲੱਗ ਜਾਂਦਾ, ਵੀ ਮੌਸਮ ਠੀਕ ਹੋ ਗਿਆ।
ਦਿਓ। ਹਾਂ, ਵਾਹ ਜੀ। ਤੇ ਬਿਲਕੁਲ ਜੀ, ਤੇ ਇਸ ਵਕਤ ਚੱਲਦੇ ਅੱਗੇ। ਇਸ ਵਕਤ ਆਹ ਕਹਿੰਦੇ ਨੇ ਇਸ ਵਕਤ ਜਿਹੜਾ ਕਪਾਲ ਭਾਰਤੀ ਵੀ ਕਰਦੇ ਫਿਰਦਾ, ਘੱਟ ਬਾਬੇ ਵੀ ਇਸ ਵਕਤ ਬਾਬੇ ਜਿਹੜੇ ਚਿੱਬ ਕੱਢਦੇ ਫਿਰਦੇ ਦਿਖਾਈ ਦੇ ਰਹੇ ਨੇ, ਤੇ ਨਾਲ ਨਾਲ ਇਹ ਕਪਾਲ ਭਾਰਤੀ ਵੀ ਕਰ ਰਹੇ ਨੇ। ਤੇ ਜਦੋਂ ਕਿ ਗੱਲ ਕਰੀਏ ਡੇਰਿਆਂ ਦੇ ਵਿੱਚ, ਇਹ ਕਿਤੇ ਨਾ ਕਿਤੇ ਇਹ ਸਾਨੂੰ virasat ਪੰਜਾਬੀ ਦਿਖਾਈ ਦੇ ਰਹੀ ਹੈ। ਤੇ ਨਾਲ ਨਾਲ ਉਸ ਕਲਚਰ ਦੇ ਵਿੱਚ ਆਪਾਂ ਆਹ ਬਾਬੇ ਵੀ ਮਾਡਰਨ ਹੋ ਗਏ ਨੇ, ਮੈਨੂੰ ਲੱਗਦਾ ਬਾਬੇ ਵੀ ਸੈਲਫੀ ਤੇ ਆ ਗਏ ਨੇ, ਕਿਉਂਕਿ ਬਾਬੇ ਕਪਾਲ ਭਾਰਤੀ ਕਰਦੇ ਕਰਦੇ ਇਸ ਵਕਤ ਸੈਲਫੀ ਲੈਂਦੇ ਨੇ। ਤੇ ਵੈਸੇ ਚਲੋ ਜੀ, ਇਸ ਵਕਤ ਇਹ ਆਪਣਾ ਫਨ ਦਾ ਨਜ਼ਾਰਾ ਕਰ ਰਹੇ ਦਿਖਾਈ ਦੇ ਰਹੇ ਤੇ ਇੱਕ ਬਹੁਤ ਛੋਟੀ ਜਿਹੀ ਗੁੜੀਆ ਨਾਲ ਉਸ ਡਾਂਸ ਦੇ ਵਿੱਚ ਹਿੱਸਾ ਲੈ ਰਹੀ ਹੈ। ਵੈਸੇ ਮੈਂ ਜਿਵੇਂ ਤੁਹਾਨੂੰ ਗੱਲ ਦੱਸਾਂ ਤਾਂ ਇੱਕ ਇਹ ਬਹੁਤ ਵੱਡੀ ਇਹ ਪੰਜਾਬੀ ਕਮੇਡੀਅਨ ਜੋੜੀ ਹੋਈ ਸੀਗੀ ਇਹ, ਜਿਹਦਾ ਨਾਮ ਅਤਰੋ ਚਤਰੋ ਸੀ। ਇਸ ਘਰ ਦੇ ਵਿੱਚ ਜਾਣ ਤੋਂ ਪਹਿਲਾਂ ਆਪਾਂ ਇੱਕ ਇਹ ਬਹੁਤ ਵਧੀਆ ਸ਼ਖਸੀਅਤ ਸਾਡੇ ਨਾਲ ਜੁੜੀ ਹੈ, ਆਪਾਂ ਇਹਨਾਂ ਦੇ ਨਾਲ ਗੱਲ ਕਰ। ਬਾਈ ਜੀ, ਜੇਕਰ ਆਪਾਂ ਗੱਲ ਕਰੀਏ ਪੰਜਾਬੀ ਵਿਰਸੇ ਦੀ ਤਾਂ ਕਿੱਦਾਂ ਦਾ ਲੱਗ ਰਿਹਾ?
ਬਹੁਤ ਅੱਛੀ ਗੱਲ ਹੈ ਗੁਰਜੀਤ ਜੀ, ਬੜਾ ਚੰਗਾ ਲੱਗ ਰਿਹਾ ਹੈ। ਔਰ ਇਸ ਵਾਰ ਤੁਸੀਂ ਦੇਖ ਸਕਦੇ ਹੋ ਕਿ ਬੜਾ ਜਨ ਸੈਲਾਬ ਉਮੜਿਆ ਹੋਇਆ ਹੈ ਇਸ ਮੇਲੇ ਦੇ ਵਿੱਚ ਔਰ ਇਹ 17ਵਾਂ ਮੇਲਾ ਹੈ। ਜਿਹੜੇ ਇਸ ਤੋਂ ਪਹਿਲਾਂ 16 ਮੇਲੇ ਹੋਏ ਨੇ, ਮੇਰੇ ਖਿਆਲ ਦੇ ਵਿੱਚ ਸਾਰੇ ਲਗਭਗ ਪ੍ਰਬੰਧਕਾਂ ਵੱਲੋਂ ਆਪ ਜਾਂ ਜਿਹੜੇ ਲੋਕਾਂ ਤੋਂ ਸਹਿਯੋਗ ਲੈ ਕੇ ਕਰਵਾਏ ਗਏ ਆ। ਔਰ ਇਸ ਵਾਰ ਬਹੁਤ ਖਾਸੀਅਤਾਂ ਜਿਹੜੀਆਂ ਮੇਲੇ ਦੀਆਂ ਨੇ, ਜਿਹੜੀਆਂ ਕਿ ਮੇਰਾ ਖਿਆਲ ਹੈ ਕਿ ਹਰ ਜ਼ਿਲ੍ਹੇ ਵਿੱਚ virasat ਮੇਲੇ ਲੱਗਣੇ ਚਾਹੀਦੇ ਆ।
ਅੱਛਾ, ਬਿਲਕੁਲ। ਗੱਲ ਕਰੀਏ ਜਿਹੜੀ ਨੌਜਵਾਨ ਪੀੜ੍ਹੀ ਹੈ ਅੱਜ ਕੱਲ੍ਹ, ਇਹ ਵਿਰਸੇ ਦੇ ਲੋਪ ਦੇ ਬਹੁਤ ਸਾਰੀਆਂ virasat ਦੀਆਂ ਚੀਜ਼ਾਂ ਇੱਥੇ ਦਿਖਾਈ ਜਾ ਰਹੀਆਂ। ਕੀ ਸਾਨੂੰ ਸਰਕਾਰਾਂ ਨੂੰ ਨਹੀਂ ਚਾਹੀਦਾ ਵੀ ਇਹ ਚੀਜ਼ਾਂ ਨੂੰ ਪੰਜਾਬ ਦੇ ਨਾਲ ਜੋੜਿਆ ਜਾਵੇ, ਜਾਂ ਘਰ ਵਿੱਚ ਹਰ ਇੱਕ ਪਰਿਵਾਰਕ ਮੈਂਬਰ ਨੂੰ ਵੀ ਚਾਹੀਦਾ ਵੀ ਇਹਨਾਂ virasat ਦੇ ਨਾਲ ਆਪਣੇ ਬੱਚਿਆਂ ਨੂੰ ਜੋੜਨ?
ਬਿਲਕੁਲ ਬਿਲਕੁਲ ਗੁਰਜੀਤ ਜੀ, ਤੁਹਾਡੀ ਗੱਲ ਬਿਲਕੁਲ 100% ਸਹੀ ਹੈ। ਇਸੇ ਲਈ ਇਸ ਵਾਰ ਦਾ ਮੇਲਾ ਜਿਹੜਾ ਸ਼ਾਇਦ ਖਾਲਸਾ ਜੀ, ਜਿਹੜੇ ਸਾਡੇ ਪ੍ਰਧਾਨ ਜੀ ਨੇ ਸਰਦਾਰ ਹਰਜਿੰਦਰ ਸਿੰਘ ਖਾਲਸਾ ਜੀ ਔਰ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਸ ਵਾਰ ਮੇਲਾ ਲਈ ਸ਼ਾਇਦ ਪ੍ਰਸ਼ਾਸਨ ਨੂੰ ਔਰ ਜਿਹੜਾ ਕਿ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਹੈ, ਉਹਨਾਂ ਨੂੰ ਬੇਨਤੀ ਕੀਤੀ ਗਈ ਹੈ। ਤਾਂ ਇਸ ਲਈ ਇਹ ਮੇਲਾ ਜਿਹੜਾ ਕੱਲਾ ਮਾਲਵਾ ਹੈਰੀਟੇਜ ਅਤੇ ਸੱਭਿਆਚਾਰਕ ਫਾਊਂਡੇਸ਼ਨ ਦਾ ਨਹੀਂ, ਇਸ ਵਾਰ ਨਾਲ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ ਤੇ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਦੇ ਸਹਿਯੋਗ ਦੇ ਨਾਲ ਇਹ ਮੇਲਾ ਕਰਵਾਇਆ ਜਾ ਰਿਹਾ ਹੈ ਸਰਕਾਰੀ ਤੌਰ ਤੇ। ਤਾਂ ਕਰਕੇ ਫੰਡਾਂ ਦੀ ਕੋਈ ਕਮੀ ਨਹੀਂ, ਕੋਈ ਹੋਰ ਕਮੀ ਨਹੀਂ। ਇਸ ਲਈ ਮਤਲਬ ਇਸ ਵਾਰ ਬਹੁਤ ਤੁਸੀਂ ਦੇਖ ਰਹੇ ਹੋ ਹਰ ਤਰ੍ਹਾਂ ਦੀ ਵੰਨਗੀ ਇੱਥੇ।
ਵੈਸੇ ਇੱਕ ਤੁਹਾਡੇ ਬਹੁਤ ਸੋਹਣੀ ਫੁਲਕਾਰੀ ਲਈ ਹੋਈ ਹੈ ਜਾਂ ਸ਼ਾਲ ਕਹ ਲਈਏ, ਪੰਜਾਬ ਦੇ ਕਲਚਰ, ਇੱਕ ਬਹੁਤ ਵੱਡੇ ਤੁਸੀਂ ਐਂਕਰ ਵੀ ਰਹੇ ਹੋ, ਪੰਜਾਬੀ virasat ਦੇ ਨਾਲ ਜੁੜੇ ਹੋਏ ਹੋ।
ਜੀ ਜੀ
ਇਹ ਕੁਝ ਗੱਲਾਂ ਪੰਜਾਬੀ ਵਿਰਸੇ ਦੇ ਨਾਲ ਜੁੜੀਆਂ ਜੇਕਰ ਸ਼ਾਇਰੀ ਦੇ ਰੂਪ ਚ ਕਹਿ ਦੋ।
ਹਾਂ ਜੀ, ਜ਼ਰੂਰ, ਕੋਈ ਗੱਲ ਨਹੀਂ। ਗੱਲ ਤਾਂ ਇਹ ਆ ਆਪਣਾ ਗੁਰਜੀਤ ਜੀ, ਜਿਹੜੀ ਤੁਸੀਂ ਗੱਲ ਲੋਹੀ ਦੀ ਕੀਤੀ ਹੈ, ਕਿਸੇ ਵੀ ਬੱਚੇ ਨੂੰ ਤੁਸੀਂ ਪੁੱਛ ਲਓ ਕਿ ਊੜਾ ਐੜਾ ਈੜੀ ਸੱਸਾ ਹਾ ਸੁਣਾ ਦੇ, ਤਾਂ ਕੋਈ ਨਹੀਂ ਸੁਣਾ ਪਾਏਗਾ। ਅਤੇ ਤੁਸੀਂ ABC ਪੁੱਛ ਲਓ, ABC 1 ਮਿੰਟ ਦੇ ਵਿੱਚ ਸਭ ਬੱਚੇ ਸੁਣਾ ਦੇਣਗੇ। ਸੋ ਇਹ ਤਰਾਸਦੀ ਹੈ ਸਾਡੀ ਬੋਲੀ ਦੇ ਲਈ। ਇਸੇ ਲਈ ਇਹ ਜਿਹੜਾ ਮੇਲਾ ਹੈ, ਇਹ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕੀਤਾ ਗਿਆ ਔਰ ਇੱਥੇ ਕਾਰਡ ਵੀ ਤਿਆਰ ਕੀਤੇ ਗਏ ਸਪੈਸ਼ਲ ਬੱਚਿਆਂ ਦੇ ਲਈ, ਗੁਰਮੁਖੀ ਲਿਪੀ ਲਿਖੀ ਕਿ ਕਮ ਸੇ ਕਮ ਜਿਹੜੀ ਬੋਲੀ ਦੇ ਵਿੱਚ ਜਿਹੜੀ ਉਹਨਾਂ ਦੀ ਮਾਂ ਬੋਲੀ ਹੈ। ਦੇਖੋ, ਗੱਲ ਇਹ ਹੈ ਕਿ ਚਾਚੀਆਂ, ਤਾਈਆਂ, ਮਾਸੀਆਂ ਉਹ ਹੋ ਸਕਦਾ ਬਹੁਤ ਲਾਡ ਪਿਆਰ ਕਰਦੀ ਹੈ ਹੁਣ, ਪਰ ਜਿਹੜੀ ਮਾਂ ਹੁੰਦੀ ਹੈ, ਮਾਂ ਮਾਂ ਹੀ ਹੁੰਦੀ ਹੈ। ਸੋ ਇਸ ਲਈ ਮਾਂ ਬੋਲੀ ਦੀ ਜਿਹੜੀ ਮਹੱਤਤਾ ਹੈ, ਉਹ ਇਸ ਮੇਲੇ ਦੇ ਵਿੱਚ ਦਿਖਾਈ ਜਾ ਰਹੀ ਹੈ। ਇਸੇ ਲਈ ਜਿਹੜਾ ਮੈਂ ਦੱਸਿਆ ਤੁਹਾਨੂੰ ਕਿ ਇਹ ਬਹੁਤ ਉਪਰਾਲਾ ਹੈ ਜਿਹੜਾ ਕਿ ਪੰਜਾਬੀ ਦੀ ਵਰਣਮਾਲਾ ਜਿਹੜੀ ਊੜਾ ਐੜਾ ਜਿਹੜੀ ਸੱਸਾ ਹਾ, ਇਹ ਬਹੁਤ ਘੱਟ ਬੱਚਿਆਂ ਨੂੰ ਆਉਂਦੀ ਹੋਈ ਇੱਥੇ ਪੁੱਛ ਸਕਦੇ ਹੋ। ਦੂਸਰੀ ਗੱਲ ਜਿਹੜੀ ਤੁਸੀਂ ਕਹੀ ਹੈ ਵੀ ਸ਼ਾਇਰੀ ਦੇ ਰੂਪ ਦੇ ਵਿੱਚ, ਤਾਂ ਮੈਂ ਕਹਿਣਾ ਚਾਹਾਂਗਾ ਕਿ ਮਾਂ ਬੋਲੀ ਚਾਵਾਂ ਨਾਲ ਲਿਖਦੇ ਨੇ ਜਿਹੜੇ, ਮਾਂ ਬੋਲੀ ਚਾਵਾਂ ਨਾਲ ਲਿਖਦੇ ਨੇ ਜਿਹੜੇ, ਊੜਾ ਐੜਾ ਈੜੀ ਸੱਸਾ ਸਿੱਖਦੇ ਨੇ ਜਿਹੜੇ, ਉਹਨਾਂ ਸਾਰੇ ਕਲੀਆਂ ਤੇ ਫੁੱਲਾਂ ਨੂੰ ਸਲਾਮ ਹੈ। ਬੋਲਦੇ ਪੰਜਾਬੀ ਜਿਹੜੇ, ਉਹਨਾਂ ਬੁੱਲਾਂ ਨੂੰ ਸਲਾਮ ਹੈ। ਬੋਲਦੇ ਪੰਜਾਬੀ ਜਿਹੜੇ, ਉਹਨਾਂ ਬੁੱਲਾਂ ਨੂੰ ਸਲਾਮ ਹੈ। ਸੋ ਮੈਂ ਸਾਰੇ ਪੰਜਾਬੀ ਬੋਲਣ ਵਾਲਿਆਂ ਨੂੰ ਤੇ ਪੰਜਾਬੀਅਤ ਨੂੰ, ਪੰਜਾਬ, ਪੰਜਾਬੀਅਤ, ਪੰਜਾਬੀ ਨੂੰ ਪਿਆਰ ਕਰਨ ਵਾਲਿਆਂ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਤੇ ਆਓ ਜੀ, ਆਓ ਜੀ, ਆਪਾਂ ਚੱਲਦੇ ਹਾਂ ਅੱਜ ਦੇ ਉਸ ਘਰ ਦੇ ਵਿੱਚ ਜਿੱਥੇ ਪੰਜਾਬੀ ਕਲਚਰ ਨੂੰ ਜੋੜਿਆ ਹੋਇਆ, ਸਾਂਝਾਂ ਦੇ ਨਾਲ ਪਾਇਆ ਹੋਇਆ।
ਗੁਰਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੇ ਇਸ ਵਕਤ ਬੀਬੀਆਂ ਬੈਠੀਆਂ ਨੇ ਤੇ ਬੀਬੀਆਂ ਕੁਛ ਨਾ ਇਸ ਵਕਤ ਉਹ ਪੰਜਾਬੀ ਕਲਚਰ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਕੁਛ ਚੀਜ਼ਾਂ ਛੱਡਦੀਆਂ ਜਾ ਰਹੀਆਂ ਨੇ। ਤਾਂ ਆਹ ਜਿਹੜੀ ਹੈ ਜੀ ਇਸ ਵਕਤ ਚੱਕੀ, ਇਸ ਚੱਕੀ ਦੇ ਵਿੱਚ ਕਹਿੰਦੇ ਦਾਣੇ ਭੁੰਨੇ ਜਾਂਦੇ, ਦਾਣੇ ਪੀਸੇ ਜਾਂਦੇ ਸੀ। ਆ ਮੈਂ ਤੁਹਾਨੂੰ ਦੱਸ ਦਿੰਦਾ ਥੋੜੇ, ਆਪਾਂ ਦੱਸ ਦਿੰਦੇ ਹਾਂ। ਲਓ ਜੀ, ਇਹ ਪਾਤੀ ਆਪਾਂ ਕਣਕ ਤੇ ਫਿਰ ਇਹਨੂੰ ਗੇੜਾ ਦੇ ਕੇ ਇਹ ਚੱਕੀ ਦੇ ਵਿੱਚ ਜਿਹੜਾ ਆਟਾ ਪਹਿਲਾਂ ਪੀਸਿਆ ਜਾਂਦਾ ਹੁੰਦਾ ਸੀ ਪੁਰਾਣੇ ਘਰ ਸਮਿਆਂ ਦੇ ਵਿੱਚ, ਅਸੀਂ ਚੱਕੀ ਦੇ ਵਿੱਚ ਆਟਾ ਪੀਸ ਕੇ ਰੋਜ਼ ਆਪਣੇ ਘਰਾਂ ਦੇ ਵਿੱਚ ਫਿਰ ਉਸ ਆਟਾ ਕਣਕ ਨੂੰ ਬਣਾਉਂਦੇ ਜਾਂ ਫਿਰ ਉਸ ਰੋਟੀਆਂ ਨੂੰ ਤਿਆਰ ਕਰਨ ਵਾਸਤੇ ਆਪਾਂ ਹਮਲਾ ਦਿੰਦੇ ਹੁੰਦੇ ਸੀਗੇ। ਤੇ ਇਹ ਬਹੁਤ ਵਧੀਆ ਉਪਰਾਲਾ ਹੈ। ਤੇ ਇੱਧਰ ਇਸ ਵਕਤ ਜੇਕਰ ਗੱਲ ਕਰੀਏ ਤਾਂ ਚਰਖੇ ਦੇ ਹੈ ਗੇੜੇ, ਕਹਿੰਦੇ ਚਰਖੇ ਦੇ ਗੇੜੇ ਮਾਹੀ ਮੈਂ ਤੈਨੂੰ ਯਾਦ ਕਰਾਂ। ਇਸ ਵਕਤ ਬੀਬੀਆਂ ਵੈਸੇ ਪੰਜਾਬੀ ਕਲਚਰ ਦੇ ਨਾਲ ਸਾਂਝ ਪਾ ਰਹੀਆਂ। ਤੰਦਾਂ ਜਿਹੜੀਆਂ ਨੇ, ਇਹ ਕਹਿੰਦੇ ਨੇ ਤੰਦ ਤਾਂ ਜੇ ਪਿਆਰ ਦੀ ਹੋਵੇ ਤਾਂ ਉਹ ਟੁੱਟ ਜਾਂਦੀ ਹੈ, ਪਰ ਇਸ ਵਕਤ ਬੀਬੀਆਂ ਇਹਨਾਂ ਤੰਦਾਂ ਨੂੰ ਨਹੀਂ ਟੁੱਟਣ ਦਿੰਦੀਆਂ। ਪਰ ਪੰਜਾਬ ਬੀਬੀ ਕਹਿੰਦੇ ਪਿਆਰ ਦੀ ਤੰਦਾਂ ਇਸ ਵਕਤ ਪੂਰੀ ਤੰਦ ਦੇ ਨਾਲ ਤੰਦ ਜੋੜ ਕੇ ਉਸ ਚਰਖੇ ਦਾ ਗੇੜਾ ਦੇ ਰਹੀ ਹੈ, ਜਿਹੜਾ ਤੇ ਪੰਜਾਬ ਦੀ ਸਾਂਝ ਦੇ ਵਿੱਚ ਸਾਡੇ ਨਾਲ ਪਾਉਂਦੀਆਂ ਨੇ। ਇਹਨੂੰ ਕਹਿੰਦੇ ਨੇ ਜੀ ਰਿੜਕਣਾ। ਇਸ ਵਕਤ ਬੀਬੀ ਜੇਕਰ ਰਿੜਕਣੇ ਦੀ ਗੱਲ ਕਰੀਏ, ਅੱਜ ਕੱਲ ਬੀਬੀਆਂ ਕੁੜੀਆਂ ਰਿੜਕਦੀਆਂ ਨੇ?
ਨਹੀਂ ਬੇਟੇ, ਨਹੀਂ ਰਿੜਕਦੀਆਂ, ਮਸ਼ੀਨਾਂ ਆ ਗਈਆਂ ਪੁੱਤੇ ਤਾਂ। ਪਹਿਲਾਂ ਅਸੀਂ ਰਿੜਕਦੀਆਂ ਹੁੰਦੀਆਂ ਸੀ। ਤੌਲੀ ਦੇ ਵਿੱਚ ਦੁੱਧ ਤੱਤੇ ਕਰਨੇ, 4 ਵਜੇ ਉੱਠ ਕੇ ਵਧਾਉਣੇ, ਬੱਚਿਆਂ ਨੂੰ ਪਿਆਉਣੇ, ਨਾਲੇ ਆਪ ਪੀ ਲੈਣਾ। ਉਹ ਮੁੜ ਕੇ ਚਾਟੀ ਦੇ ਵਿੱਚ ਅਸੀਂ ਵਧਾ ਲੈਣੇ, ਤੜਕੇ ਉੱਠ ਕੇ ਦੁੱਧ
ਔਰ ਨਾਲੇ ਐ ਹੁੰਦਾ ਸੀ ਨਾ ਰਿੜਕਣਾ, ਰਿੜਕਦੇ ਰਿੜਕਦੇ ਨਾਲੇ ਤਾਂ ਬਾਹਾਂ ਦੀ ਕਸਰਤ ਹੋ ਜਾਂਦੀ, ਨਾਲੇ ਸਰੀਰ ਗਰਮ ਹੋ ਜਾਂਦਾ ਸੀ। ਅੱਜ ਕੱਲ ਬੀਬੀਆਂ ਦੇ ਸਰੀਰ ਦੇ ਨਾਲ ਤਾਂ ਡਰਦੀਆਂ ਨੇ ਵੀ ਨਾ ਨਾ, ਮੈਂ ਤਾਂ ਰੋਟੀ ਵੀ ਵੱਧ ਖਾ ਲਈ ਤਾਂ ਸਰੀਰ ਪਤਲਾ ਹੋ ਜਾਊਗਾ।
ਹੋ ਜੂ। ਅੱਗੇ ਤਾਂ ਪੁੱਤ ਖਰਾਕਾਂ ਸੀਗੀਆਂ, ਸਾਡੇ ਵਰਗੀਆਂ ਆਇਆ ਲੱਗੀਆਂ ਰਹਿੰਦੀਆਂ ਸੀ ਫੇਰ ਨਾ ਚਰਖੇ ਤੰਦ ਤਾਣੀਆਂ ਅਸੀਂ ਤਾਂ ਵਾਧੂ ਬੁਣੇ।
ਪਰ ਇਸ ਮੇਲੇ ਦੇ ਵਿੱਚ ਆ ਕੇ ਕਿਦਾਂ ਦਾ ਲੱਗ ਰਿਹਾ?
ਵਧੀਆ ਲੱਗ ਰਿਹਾ ਬੇਟੇ, ਹਾਂ, ਬਹੁਤ ਸੋਹਣਾ ਲੱਗਿਆ।
ਚਲੋ ਜੀ, ਆਪਾਂ ਹੁਣ ਅੱਗੇ ਵੱਲ ਵੀ ਚੱਲਦੇ ਹਾਂ।
ਆ ਇੱਕ ਹੋਰ ਮਾਤਾ ਜੀ ਬੈਠੇ ਨੇ ਜਿਹੜੇ ਇਸ ਵਕਤ ਮੈਨੂੰ ਲੱਗਦਾ ਮੇਰੀ ਤਾਂ ਕੋਟੀ ਬੁਣੀ ਦੇਣਗੇ ਮੈਨੂੰ ਲੱਗਦਾ ਆਉਂਦੇ ਸੀਜ਼ਨ ਤੱਕ। ਤੇ ਆਪਾਂ ਆ ਜੀ, ਤੁਸੀਂ ਕੀ ਬੁਣ ਰਹੇ ਹੋ ਜੀ? ਤੁਸੀਂ ਕੀ ਬੁਣ ਰਹੇ ਹੋ?
ਮੈਂ ਸਵੈਟਰ ਬੁਣਦੀ ਆ।
ਆ ਸਵਾਟਰ ਬੁਣ ਰਹੇ ਹੋ। ਵੈਸੇ ਅੱਜ ਕੱਲ੍ਹ ਸੱਚ ਦੱਸਿਓ ਵੀ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਜਾਂ ਨੂੰਹਾਂ ਨੇ ਉਹ ਸਵਾਟਰ ਬੁਣ ਲੈਂਦੀਆਂ ਨੇ?
ਬਥੇਰੀਆਂ ਨੂੰ ਆਉਂਦਾ ਵੀ ਆ ਤੇ ਜਿਹੜੀਆਂ ਵਿਹਲੜਾਂ ਨਹੀਂ ਕਰਦੀਆਂ ਨਹੀਂ ਆਉਂਦਾ।
ਅੱਛਾ ਜੀ, ਵਾਹ, ਬਿਲਕੁਲ ਜੀ ਬਿਲਕੁਲ। ਆ ਇੱਕ ਮਾਡਰਨ ਕੁੜੀ ਸਾਡੇ ਨਾਲ ਬੈਠੀ ਹੈ। ਅੱਛਾ ਕੁੜੀ, ਤੈਨੂੰ ਕਿੱਦਾਂ ਲੱਗਦਾ ਤੁਹਾਨੂੰ ਇਸ ਕਲਚਰ ਦੇ ਨਾਲ ਜੁੜ ਕੇ?
ਸ਼ੁਰੂ ਤੋਂ ਹੀ ਜੁੜੇ ਹੋਏ ਹਾਂ, ਅੱਜ ਹੀ ਅਟਾਇਰ ਚੇਂਜ ਕਰਕੇ ਆਈ ਹਾਂ।
ਸਾਡੀ ਧੀਆਂ ਧਿਆਣੀਆਂ ਦੇ ਨਾਲ ਜਿਹੜੇ ਕਲਚਰ ਦੇ ਨਾਲ ਸਾਂਝ ਪਾ ਰਹੇ ਨੇ, ਤਾਂ ਇਹ ਬੇਟਾ ਤੁਹਾਨੂੰ ਕਿੱਦਾਂ ਦਾ ਲੱਗਦਾ ਵੀ ਜਿਹੜੇ ਮੇਲਾ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਨੇ?
ਬਹੁਤ ਹਰ ਸਾਲ ਲੱਗਣੇ ਚਾਹੀਦੇ ਆ, ਲੱਗਦੇ ਵੀ ਆ ਰਹੇ ਆ, ਅੱਗੇ ਲੱਗਣਗੇ ਵੀ, ਲੱਗਣੇ ਚਾਹੀਦੇ ਆ। ਅਸੀਂ ਵੀ ਕਿੰਨੇ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਊੜਾ ਆੜਾ ਸਿਖਾ ਕੇ ਆਏ ਆ। ਹੁਣ ਬੋਲ ਕੇ ਆਏ ਵੀ ਉੱਥੇ ਬਾਹਰ ਨਾ ਛੱਲੇ ਵਿਕ ਰਹੇ ਆ ਬਹੁਤ ਸੋਹਣੇ ਸੋਹਣੇ। ਅਸੀਂ ਉਹਨਾਂ ਨੂੰ ਕਹਿ ਕੇ ਆਏ, ਇਹ ਲਓ, ਤੁਸੀਂ ਪੜ੍ਹੋ ਪੰਜਾਬੀ, ਕਿ ਅੱਜ ਕੱਲ੍ਹ ਸਕੂਲਾਂ 'ਚ ਤੁਹਾਨੂੰ ਪਤਾ ਹੀ ਹੈ ਪੰਜਾਬੀ ਨਹੀਂ ਪੜ੍ਹਾ ਰਹੇ।
ਤਾਂ ਬਿਲਕੁਲ ਇਹ ਜਿਹੜੀ ਨਵੀਂ ਜਨਰੇਸ਼ਨ ਹੈ ਬਹੁਤ ਵਧੀਆ ਮੈਸੇਜ ਦੇ ਰਹੀ ਹੈ। ਛੋਟੇ ਬੱਚਿਆਂ ਨੂੰ ਸਾਨੂੰ ਪੰਜਾਬੀ ਦੇ ਨਾਲ ਜੋੜਨ ਵਾਸਤੇ ਉਪਰਾਲਾ ਚਾਹੀਦਾ। ਅਸੀਂ ਘਰਾਂ ਦੇ ਵਿੱਚ ਅਕਸਰ ਪੰਜਾਬੀ ਦੇ ਵਿੱਚ ਬੋਲਦੇ ਹਾਂ, ਲੜਦੇ ਹਾਂ, ਝਗੜਦੇ ਹਾਂ, ਪਰ ਬਾਹਰ ਜਾ ਕੇ ਸਾਡਾ ਸਟੇਟਸ ਕਿਤੇ ਨਾ ਕਿਤੇ ਪੰਜਾਬੀ ਦਾ ਡਾਊਨ ਹੁੰਦਾ ਜਾਂਦਾ ਹੈ।
ਆਈ ਨਹੀਂ ਹੁੰਦਾ।
ਹਾਂਜੀ
ਸਾਡੇ ਬੱਚੇ, ਮੇਰੀ ਭਾਂਜੀ ਦਾ ਮੁੰਡਾ ਉੱਥੇ, ਉੱਥੋਂ ਦਾ ਜੰਪਲ ਆ ਉਹ ਕੈਨੇਡਾ ਦਾ, ਤੇ ਉਹ ਪੰਜਾਬੀ ਬੋਲਦਾ। ਉਹ ਵੈਸੇ ਕਲਾਸਾਂ ਨੂੰ ਪੰਜਾਬੀ ਚ ਲੱਗਦੀਆਂ ਸੀ। ਉੱਥੇ ਇੱਕ ਸ਼ਰਮਾ ਸਰ, ਇੱਕ ਮਿੰਟ, ਹਾਂ ਸੰਭਾਲਿਆ।
ਬਿਲਕੁਲ ਜੀ। ਵੈਸੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਪੰਜਾਬੀ ਨੂੰ ਸੰਭਾਲਿਆ ਹੋਇਆ, ਪਰ ਜੇਕਰ ਗੱਲ ਕਰੀਏ ਆਪਾਂ ਆਪਣੇ ਪੰਜਾਬ ਦੇ ਵਿੱਚ ਤਾਂ ਬਹੁਤ ਸਾਰੇ ਬੱਚਿਆਂ ਨੂੰ ਪੰਜਾਬੀ ਤੋਂ ਡਰ ਲੱਗ ਰਿਹਾ, ਕਿਉਂਕਿ ਸਾਨੂੰ ਸਾਡੇ ਜਿਹੜੇ ਐਜੂਕੇਸ਼ਨ ਦੇ ਵਿੱਚ ਊੜਾ ਆੜਾ ਈੜੀ ਸੱਸਾ ਹਾਹਾ ਬਹੁਤ ਘੱਟ। ਉਹ ਸਿਸਟਮ ਨੂੰ ਥੋੜਾ ਜਿਹਾ ਅਪਡੇਟ ਕਰਨ ਵਾਸਤੇ ਸਾਨੂੰ ਸਾਂਝ ਪਾਣੀ ਪੈਂਦੀ ਹੈ ਬੱਚਿਆਂ ਨੂੰ ਜੋੜਨ ਵਾਸਤੇ।
ਉਹ ਤਾਂ ਬਾਹਰਲੇ ਬੱਚੇ ਪਤਾ ਕੀ ਕਹਿੰਦੇ ਆ? ਕਹਿੰਦਾ ਸਾਡਾ ਪੰਜਾਬੀ ਟੀਚਰ ਸੀ ਸ਼ਰਮਾ ਸਰ, ਕਹਿੰਦਾ ਮਾਸੀ ਜੀ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਰ ਆਪ ਹੀ ਗਏ ਪੰਜਾਬੀ ਬੋਲੇ, ਸਾਨੂੰ ਕੀ ਪੜ੍ਹਾਓਗੇ?
ਤੇ ਲਓ ਜੀ, ਫਿਰ ਆਪਾਂ ਆਂਟੀ ਜੀ ਨਾਲ ਗੱਲ ਕਰਦੇ ਹਾਂ ਵੀ ਆਹ ਸਵਾਟਰ ਆਉਂਦੇ ਸੀਜ਼ਨ ਤੱਕ ਆਪਣਾ ਬਣ ਜੂਗਾ ਤੇ ਆਪਾਂ ਫੇਰ ਗੱਲਾਂ ਬਾਤਾਂ ਕਰਦੇ ਹਾਂ, ਚੱਲਦੇ ਆਪਾਂ ਅੱਗੇ ਵੱਲ ਨੂੰ। ਆਓ ਜੀ, ਆਪਾਂ ਅੱਗੇ ਚੱਲਦੇ ਹਾਂ ਤੇ ਇਸ ਵਕਤ ਮੇਲੇ ਦੀਆਂ ਰੌਣਕਾਂ ਦੇ ਵਿੱਚ ਆਨੰਦ ਲੈਂਦੇ ਹਾਂ। ਵੈਸੇ ਇਸ ਵਕਤ ਮੇਲੇ ਦੇ ਵਿੱਚ ਰੌਣਕਾਂ ਬਹੁਤ ਲੱਗੀਆਂ ਨੇ ਹਰ ਪਾਸੇ। ਜੇਕਰ ਗੱਲ ਕਰੀਏ ਖੁਰਾਕ ਦੀ, ਇਸ ਵਕਤ ਖੁਰਾਕ ਦੀਆਂ ਪੰਜਾਬੀ ਖੁਰਾਕ ਦੀ ਚੀਜ਼ਾਂ ਦੀ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਸ ਚੀਜ਼ਾਂ ਨੂੰ ਦੇਖਿਆ ਜਾਵੇ ਤਾਂ ਬਹੁਤ ਸੰਭਾਲ ਕੇ ਰੱਖਿਆ ਹੈ। ਇਸ ਵਕਤ ਇੱਥੇ ਬਹੁਤ ਸਾਰੇ ਤਰ੍ਹਾਂ ਦੇ ਪੰਜਾਬੀ ਉਹ ਜਿਹੜੇ ਤੇਲ ਨੇ, ਜਿਹੜਾ ਨਾਰੀਅਲ ਦਾ ਤੇਲ ਹੋ ਗਿਆ, ਸਰੋਂ ਦਾ ਤੇਲ ਹੋ ਗਿਆ, ਦੇਸੀ ਨੇ। ਬਾਬਾ ਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇਸ ਮੇਲੇ ਤੇ ਆ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ ਡਿਸਕਾਊਂਟ ਮਿਲ ਰਿਹਾ ਜੀ, ਬਹੁਤ ਵਧੀਆ ਖਰੀਦਦਾਰੀ ਕਰ ਰਹੇ ਨੇ, ਲੋਕਾਂ ਨੂੰ ਪਤਾ ਜੀ, ਇੱਥੇ ਬਹੁਤ ਵਧੀਆ ਹੋ ਰਿਹਾ ਜੀ।
ਤੇ ਬਾਈ ਜੀ, ਜਿਹੜੀ ਇਹ ਚੀਜ਼ਾਂ ਆਰਗੈਨਿਕ ਨੇ ਤੁਹਾਡੇ ਕੋਲ?
ਹਾਂਜੀ ਬਾਈ ਜੀ, ਇਹ ਕੋਲਡ ਪ੍ਰੈਸ ਤੇਲ ਨੇ ਜੀ। ਆਪਾਂ ਪਿੰਡ ਸਤੌਜ ਤੋਂ, ਸੀਐਮ ਮਾਨ ਦੇ ਪਿੰਡੋਂ। ਨੰਬਰ ਆਪਣਾ 9815723891, ਸੰਪਰਕ ਕਰਨਾ ਹੋਵੇ ਕਿਸੇ ਨੇ ਜੀ।
ਇਹ ਆਪਣੇ ਲਵੇ ਕੱਚੀ ਘਾਣੀ ਦੇ ਤੇਲ ਹੁੰਦੇ ਨੇ ਜੀ, ਅਲਸੀ ਦਾ, ਤਿਲਾਂ ਦਾ, ਬਦਾਮ ਦਾ, ਨਾਰੀਅਲ ਦਾ, ਸਰੋਂ ਦਾ, ਪੀਲੀ ਸਰੋਂ ਦਾ ਜੀ, ਮੂੰਗਫਲੀ ਦਾ, ਇਹ ਸਾਰੇ ਤੇਲ ਬਾਈ ਆਪਣੇ ਲਵੇ ਹੁੰਦੇ ਨੇ। ਫੁੱਲ ਆਪਣੀ ਗਰੰਟੀ ਆ।
ਤੇ ਲਓ ਜੀ, ਇਹਨਾਂ ਨੇ ਤਾਂ ਗਾਰੰਟੀ ਦੇ ਦਿੱਤੀ ਹੈ ਤੇ ਤੁਸੀਂ ਗਾਰੰਟੀ ਦੇ ਉੱਤੇ ਮੈਸੇਜ ਕਰਕੇ, ਕਾਲ ਕਰਕੇ ਜੁੜ ਸਕਦੇ ਹੋ। ਆ ਜੇਕਰ ਆਪਾਂ ਗੱਲ ਕਰੀਏ ਪੁਰਾਣੀਆਂ ਕਲਚਰ ਦੀਆਂ ਖੁਰਾਕਾਂ, ਪਿੰਨੀਆਂ ਜਿਹੜੀਆਂ ਨੇ ਪੰਜਾਬ ਦੀਆਂ ਪਿੰਨੀਆਂ ਜਾਂ ਫਿਰ ਸ਼ੱਕਰ ਗੁੜ ਹੈ, ਉਹ ਚੀਜ਼ਾਂ ਨੇ। ਆ ਇਹਨਾਂ ਨੂੰ ਦੇਖੋ, ਜੇ ਗੱਲ ਕਰੀਏ ਤਾਂ ਅਲਸੀ ਦੀਆਂ ਪਿੰਨੀਆਂ ਨੇ ਇਸ ਵਕਤ, ਤੇ ਇਹ ਹੋ ਗਈ ਜੀ ਸ਼ੱਕਰ, ਜਿਹੜੀ ਸ਼ੱਕਰ ਅਸੀਂ ਅਕਸਰ ਖਾਂਦੇ ਆ। ਅਸੀਂ ਘਰਾਂ ਦੇ ਵਿੱਚ ਗੁੜ ਖਾਣਾ ਛੱਡ ਦਿੱਤਾ, ਪਰ ਜੇ ਹੋਟਲ ਦੇ ਵਿੱਚ ਖਾਣਾ ਖਾ ਕੇ ਆਏ, ਉੱਥੇ ਪਹਿਲਾਂ ਜਾ ਕੇ ਕਹਿੰਦੇ ਵੀ ਸੌਂਫ ਦਿਓ ਤੇ ਗੁੜ ਲਿਆਓ। ਘਰਾਂ ਦੇ ਵਿੱਚ ਕੋਈ ਸੌਂਫ ਤੇ ਗੁੜ ਨਹੀਂ ਖਾਂਦਾਗਾ, ਪਰ ਕੋਸ਼ਿਸ਼ ਕਰਨੀ ਚਾਹੀਦੀ ਹੈ ਖੁਰਾਕ ਨੂੰ ਸਾਡੇ ਨਾਲ ਜੋੜਨ ਵਾਸਤੇ। ਤੇ ਪੰਜਾਬ ਦਾ ਇਸ ਵਕਤ ਉਹ ਗੁੜ ਜਿਹੜਾ ਹੈ, ਕਿਤੇ ਨਾ ਕਿਤੇ ਇਸ ਵਕਤ ਸਾਡੇ ਨਾਲ ਹੈ, ਉਹ ਪੰਜਾਬੀ ਵਿਰਸੇ ਨੂੰ, ਕਲਚਰ ਨੂੰ ਦਿਖਾ ਰਹੇ ਨੇ। ਆਪਾਂ ਇਸ ਵਕਤ ਜੇਕਰ ਮੈਂ ਕਹਿੰਦੇ ਨੇ ਅਚਾਰ ਜਾਂ ਫਿਰ ਮਸਾਲੇ ਇਹ ਘਰ ਦੇ ਬਣੇ ਹੋਏ ਨੇ। ਆਪ ਜੀ ਤਾਂ ਮੈਨੂੰ ਲੱਗਦਾ ਹਲਦੀ ਨਾਲ ਹੀ ਟੰਗੀ ਫਿਰਦੇ ਨੇ। ਤੇ ਬਾਈ ਜੀ, ਇਹ ਹਲਦੀ ਦੋ ਤਰ੍ਹਾਂ ਦੀ ਟੰਗੀ ਹੋਈ ਹੈ, ਕੀ ਕਾਰਨ ਹੈ ਇਹਨਾਂ ਦਾ?
ਹਲਦੀ ਤਾਂ ਬਾਈ ਕਾਫੀ ਪ੍ਰਕਾਰ ਦੀ ਹੈ, 14 ਪ੍ਰਕਾਰ ਦੀ ਹਲਦੀ ਹੁੰਦੀ ਹੈ। ਕਾਲੀ ਹਲਦੀ ਵੀ ਹੈ, ਬਰਾਊਨ ਵੀ ਹੈ, ਠੀਕ ਹੈ ਨਾ? ਇਹ ਵੈਰਾਈਟੀਆਂ ਇਹਦੀਆਂ।
ਇਹ ਬਾਈ ਜੀ, ਜਿਹੜੀ ਹਲਦੀ ਹੈ ਤੁਹਾਡੇ ਆਰਗੈਨਿਕ ਹੈ, ਦੇਸੀ ਹੈ?
ਹਾਂਜੀ।
ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਕੋਟਕਪੂਰੇ ਤੋਂ।
ਤੇ ਇਸ ਮੇਲੇ ਦੇ ਵਿੱਚ ਆ ਕੇ ਕਿੱਦਾਂ ਦਾ ਲੱਗ ਰਿਹਾ?
ਅੱਜ ਹੀ ਆਏ ਵੀ, ਮੇਰਾ ਬ੍ਰਦਰ ਬਿਮਾਰ ਸੀ, ਲੇਟ ਹੀ ਆਏ 2 ਵਜੇ।
ਤੇ ਕਿੱਦਾਂ ਦਾ ਲੱਗ ਰਿਹਾ?
ਠੀਕ ਹੈ ਮੇਲਾ ਵਧੀਆ ਬਾਈ, ਸਾਨੂੰ ਤਾਂ ਲੱਗਣੇ ਚਾਹੀਦੇ ਲੋਕਾਂ ਨੂੰ ਸੱਭਿਆਚਾਰ ਯਾਦ ਰੱਖਣਾ ਬਾਈ ਜੀ।
ਤੇ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਨੇ। ਬਿਲਕੁਲ ਜੀ, ਆਹ ਸੱਭਿਆਚਾਰ ਦੇ ਨਾਲ ਸਾਂਝ ਪਾਣੀ ਚਾਹੀਦੀ ਹੈ। ਤੇ ਨਾਲ ਨਾਲ ਇਸ ਵਕਤ ਆਪਾਂ ਚੱਲਦੇ ਹਾਂ ਉੱਧਰ, ਮੁੰਡਾ ਨਾ ਕਾੜਨੀ ਵਾਲਾ ਦੁੱਧ, ਕਹਿੰਦੇ ਨੇ ਦੁੱਧ ਘਰੇ ਬਹੁਤ ਔਖਾ ਹੋਵੇ ਕਾੜਨੀ ਵਾਲਾ, ਤੇ ਆ ਕਾੜਨੀ ਵਾਲਾ ਦੁੱਧ ਇਸ ਵਕਤ ਕੜੀ ਜਾ ਰਿਹਾ ਤੇ ਮੈਨੂੰ ਲੱਗਦਾ ਸ਼ਾਮ ਤੱਕ ਇਹਦਾ ਰੰਗ ਸੁਨਹਿਰੀ ਹੋ ਜਾਣਾ। ਤੇ ਉਸ ਸੁਨਹਿਰੀ ਦੁੱਧ ਨੂੰ, ਇਸ ਕਾੜਨੀ ਵਾਲੇ ਦੁੱਧ ਨੂੰ ਜੇਕਰ ਪੀਣ ਦੇ ਇੱਛੁਕ ਹੋਣ ਤਾਂ ਇਸ ਨੂੰ ਹਜ਼ਮ ਕਰਨ ਵਾਸਤੇ ਵੀ ਕਹਿੰਦੇ ਨੇ ਬੰਦੇ ਦੇ ਅੰਦਰ ਤਾਕਤ ਹੋਣੀ ਚਾਹੀਦੀ, ਕਿਉਂਕਿ 10-12 ਘੰਟੇ ਇਹ ਕੜਾਹੀ ਦੇ ਵਿੱਚ ਕੱਢਦਾ, ਕਿਉਂਕਿ ਆਇਰਨ ਲੋਹਾ ਜਿਹੜਾ ਸਾਡੀ ਬਾਡੀ ਦੇ ਵਿੱਚ ਜਾ ਕੇ ਸਾਨੂੰ ਕਿਤੇ ਨਾ ਕਿਤੇ ਤਾਕਤ ਦਿੰਦਾ। ਤੇ ਆਪਾਂ ਅੱਗੇ ਜਿਹੜੇ ਉਸ ਨੌਜਵਾਨ ਇਸ ਵਕਤ ਕਹਿੰਦੇ ਹਰ ਵਾਰ ਆਪਾਂ ਦੇਖਦੇ ਹਾਂ, ਹਰ ਗਾਣੇ ਸੁਣਦੇ ਹਾਂ, ਆ ਗਏ ਪੱਗਾਂ ਪੱਛਮੀਆਂ ਵਾਲੇ, ਤੇ ਇਸ ਵਕਤ ਉਹ ਪੱਗਾਂ ਸਰਦਾਰੀ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੈ, ਉਹ ਇਸ ਵਕਤ ਉਹ ਸਰਦਾਰੀ ਦੇ ਵਿੱਚ ਇੱਕ ਸਿੰਘ ਨੂੰ ਸਜਾ ਰਹੇ ਨੇ। ਤੇ ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ, ਕਿਉਂਕਿ ਦਸਤਾਰ ਕਹਿੰਦੇ ਨੇ ਬੜੀ ਔਖੀ ਮਿਲੀ ਹੈ, ਪਰ ਉਸ ਦਸਤਾਰ ਨੂੰ ਸੰਭਾਲਣ ਦਾ ਉਪਰਾਲਾ ਵੀ ਅੱਜ ਕੱਲ੍ਹ ਦੇ ਨੌਜਵਾਨਾਂ ਵੱਲੋਂ ਬਹੁਤ ਵਧੀਆ ਕੀਤਾ ਜਾ ਰਿਹਾ। ਤੇ ਜੇਕਰ ਇਸ ਪੀੜ੍ਹੀ ਦੀ ਗੱਲ ਕਰੀਏ ਤਾਂ ਨਵੀਂ ਪੀੜ੍ਹੀ ਤਾਂ ਇਸ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਦੇ ਰਹੀ ਹੈ, ਤੇ ਨਾਲ ਨਾਲ ਨਵੇਂ ਨੌਜਵਾਨ ਵੀ ਇਸ ਦਸਤਾਰ ਨੂੰ ਵੱਖੋ ਵੱਖਰੇ ਸਟਾਈਲ ਦੇ ਵਿੱਚ, ਵੱਖੋ ਵੱਖਰੇ ਰੰਗ ਰੂਪਾਂ ਦੇ ਵਿੱਚ ਬੰਨ੍ਹ ਕੇ ਇੱਕ ਵੱਖਰੀ ਪਹਿਚਾਣ ਬਣਾ ਰਹੇ, ਪੰਜਾਬੀ ਕਲਚਰ ਨੂੰ ਜਾਂ ਪੰਜਾਬੀ ਵਿਰਾਸਤ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਬਾਈ ਜੀ, ਆਪਾਂ ਥੋੜੀ ਜਿਹੀ ਤੁਹਾਡੇ ਨਾਲ ਗੱਲ ਕਰਨੀ ਹੈ। ਬਾਈ ਜੀ, ਕਿੱਦਾਂ ਦਾ ਲੱਗਦਾ ਤੁਹਾਨੂੰ ਇਸ ਮੇਲਿਆਂ ਦੇ ਵਿੱਚ ਆ ਕੇ?
ਬਹੁਤ ਵਧੀਆ ਲੱਗ ਰਿਹਾ ਜੀ ਮੇਲੇ ਤੇ ਆ ਕੇ ਜੀ।
ਤੇ ਬਾਈ ਜੀ, ਇਹ ਦਸਤਾਰ ਤੁਸੀਂ ਬੰਨ੍ਹਦੇ ਹੋ, ਬੜਾ ਬੜਾ ਵਧੀਆ ਕੰਮ ਹੈ। ਤੇ ਦਸਤਾਰ ਕਿੰਨੇ ਕੁ ਮੁੰਡੇ ਬੰਨਣ ਆ ਰਹੇ ਨੇ?
ਬਹੁਤ ਜਣੇ ਆ ਰਹੇ ਬਹੁਤ ਬਹੁਤ ਉਤਸ਼ਾਹ ਵੀ ਸਿੱਖਣ ਵੀ ਆ ਰਹੇ ਆ ਜੀ ਤੇ ਬਣਾਉਣ ਵੀ ਆ ਰਹੇ ਆ ਜੀ।
ਤੇ ਬਾਈ ਜੀ, ਕਿਹੜੀ ਜਨਰੇਸ਼ਨ, ਕਿੰਨੇ ਸਾਲ ਦੀ ਉਮਰ ਦੇ ਬੱਚੇ ਤੁਹਾਡੇ ਕੋਲੇ ਪਹੁੰਚ ਰਹੇ ਨੇ?
ਸੋ 6-7 ਸਾਲ ਦੇ ਬੱਚੇ ਵੀ ਸਿੱਖਣ ਤੇ ਆ ਰਹੇ ਜੀ ਆਪਣੇ ਕੋਲ ਆ ਕੇ।
ਤੇ ਬਿਲਕੁਲ ਜੀ, ਤੇ ਇਹ ਜਿਹੇ ਵਿਰਾਸਤੀ ਮੇਲੇ ਦੇ ਵਿੱਚ ਇਹ ਵੀ ਬਹੁਤ ਵੱਡੀ ਉਪਰਾਲਾ ਜਿਹੜਾ virasat ਨੂੰ ਸੰਭਾਲਣ ਵਾਸਤੇ, ਪੰਜਾਬੀ ਕਲਚਰ ਨੂੰ ਸੰਭਾਲਣ ਵਾਸਤੇ ਇਹ virasat ਵਿੱਚ ਕੀਤਾ ਜਾ ਰਿਹਾ।
ਹਾਂ।
ਆ ਵੱਖ-ਵੱਖ ਦਸਤਾਰਾਂ ਦੇ ਜਿਹੜੇ ਪਰਨਾ ਹੋ ਗਿਆ ਜਾਂ ਪੱਗ ਹੋ ਗਈ, ਪਟਿਆਲਾ ਸ਼ਾਹੀ ਜਾਂ ਫਿਰ ਰਾਜਸਥਾਨੀ ਹੈ, ਉਹ ਪੱਗਾਂ ਦੇ ਰੰਗ ਰੂਪ ਜਿਹੜੇ ਨੇ ਉਹ ਹੋਏ ਨੇ। ਅਗਲੇ ਪਾਸੇ ਮੇਲੇ ਦੀਆਂ ਰੌਣਕਾਂ, ਇਸ ਵਕਤ ਆੜਾ ਈੜੀ ਸੱਸਾ ਲਿਖਿਆ ਹੈ। ਤੇ ਲੋ ਜੀ, ਆਪਾਂ ਇਸ ਵਕਤ ਆ ਗਏ ਤੇ ਹੱਕ ਸੱਚ ਸਾਂਝੀ ਪੰਚਾਇਤ ਕਹਿੰਦੇ, ਪੰਚਾਇਤ ਤਾਂ ਬਹੁਤ ਵੱਡੀ ਹੁੰਦੀ ਹੈ। ਇਸ ਵਕਤ ਆ ਬੈਠੇ ਵੀ ਮੈਨੂੰ ਲੱਗਦਾ ਮੈਂਬਰ ਪੰਚਾਇਤ ਦੇ ਨੇ ਤੇ ਆਪਾਂ ਇਹਨਾਂ ਨਾਲ ਵੀ ਗੱਲ ਕਰਦੇ। ਬਾਈ ਜੀ, ਇਸ ਵਕਤ ਤੁਸੀਂ ਸੱਥ ਦੇ ਵਿੱਚ ਬੈਠੇ ਹੋ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ, ਨੂਰ ਚੜਿਆ ਹੋਇਆ ਸਾਰਿਆਂ ਦੇ।
ਬਿਲਕੁਲ ਜੀ, ਅੱਖਾਂ ਦੇ ਵਿੱਚ ਤੁਹਾਡੇ ਇਹ ਨੂਰ ਦੀ ਚਮਕ ਪੈ ਰਹੀ ਹੈ ਤੇ ਆ ਨੌਜਵਾਨ ਗੱਭਰੂ ਵੀ ਬੜੇ ਵਧੀਆ ਲੱਗ ਰਹੇ ਨੇ, ਕੈਂਠੇ ਪਾਏ ਹੋਏ ਨੇ। ਤੇ ਪੰਜਾਬੀ ਕਲਚਰ ਵਾਸਤੇ ਜਿਹੜੇ ਵਿਰਾਸਤੀ ਮੇਲੇ ਲੱਗਦੇ ਨੇ, ਕਿੱਦਾਂ ਲੱਗਣੇ ਚਾਹੀਦੇ ਨੇ ਜਾਂ ਫਿਰ ਇਸ ਦੇ ਵਿੱਚ ਨਵੀਂ ਜਨਰੇਸ਼ਨ ਕਿੰਨਾ ਕੁ ਸਹਿਯੋਗ ਦੇ ਰਹੀ ਹੈ?
ਨਹੀਂ, ਇਹ ਲੱਗਣੇ ਚਾਹੀਦੇ ਮੇਲੇ, ਨਹੀਂ ਤਾਂ ਲੋਕ ਭੁੱਲ ਜਾਣਗੇ। ਜਿਹੜਾ ਪੁਰਾਣੇ ਜਿਹੜੇ virasat ਆ, ਉਹਨੂੰ ਭੁੱਲ ਗਏ ਤਾਂ ਖਤਮ ਹੋ ਜਾਂਦਾ ਕੰਮ, ਨਸਲਾਂ ਖਤਮ ਹੋ ਜਾਂਦੀਆਂ। ਹਾਂਜੀ।
ਤੇ ਆ ਨੌਜਵਾਨ ਗੱਭਰੂ ਐ ਮੁੱਛਾਂ ਨੂੰ ਕਹਿੰਦੇ ਨੇ ਕੁੰਡੀਆਂ ਕਰਕੇ ਬੈਠਾ ਤੇ ਕੈਂਠਾ ਪਾ ਕੇ ਗਲ 'ਚ। ਤੇ ਬਾਈ ਜੀ, ਕਿੱਦਾਂ ਦਾ ਲੱਗ ਰਿਹਾ ਇਹ ਵਿਰਾਸਤੀ ਮੇਲੇ ਦੇ ਵਿੱਚ?
ਭਾਈ ਜੀ, ਬਹੁਤ ਵਧੀਆ ਲੱਗ ਰਿਹਾ। ਇਹੋ ਜਿਹੇ ਮੇਲੇ ਲੱਗਦੇ ਰਹਿਣੇ ਚਾਹੀਦੇ ਆ, ਫੇਰ ਹੀ ਆਪਾਂ ਕਹਿ ਸਕਦੇ ਹਾਂ ਮੇਰਾ ਰੰਗਲਾ ਪੰਜਾਬ। ਰੰਗਲਾ ਪੰਜਾਬ ਜੇ ਪੰਜਾਬੀ ਕਲਚਰ ਜਾਂ ਪੰਜਾਬੀ ਪਹਿਰਾਵੇ ਬਾਰੇ ਆਪਾਂ ਨੂੰ ਕਿਸੇ ਨੂੰ ਪਤਾ ਹੀ ਨਾ ਹੋਊਗਾ। ਅੱਜ ਕੱਲ੍ਹ ਉਹੀ ਆ, ਪਾਟੇ ਜਿਹੇ ਜੀਨਾਂ ਪਾ ਕੇ ਤੁਰੇ ਫਿਰਦੇ ਆ, ਉਹ ਦੇਖਣ ਨੂੰ ਆਪ ਨੂੰ ਸ਼ਰਮ ਆਉਂਦੀ ਹੈ। ਤੇ ਇਹੀ ਪੰਜਾਬੀ ਪਹਿਰਾਵਾ ਪਾਇਆ ਹੁੰਦਾ ਤਾਂ ਚਾਰ ਜਣੇ ਦੂਰੋਂ ਦੂਰੋਂ ਖੜੇ ਪਤਾ ਲੱਗਦਾ, ਦੂਰੋਂ ਪੰਜਾਬੀ ਆਈ ਜਾਂਦਾ।
ਚਲੋ ਜੀ, ਫਿਰ ਆਪਾਂ ਵੀ ਥੋੜਾ ਜਿਹਾ ਤੁਸੀਂ ਮਾੜਾ ਜਿਹਾ ਖੜੇ ਹੋ ਕੇ ਦਿਖਾ ਦਿਓ, ਕਿਉਂਕਿ ਪੰਜਾਬੀ ਜਿਹੜਾ ਪਹਿਰਾਵਾ ਹੈ ਉਹ ਬੜਾ ਵੱਖਰਾ ਹੈ, ਕਿਉਂਕਿ ਪੰਜਾਬੀਆਂ ਦੀ ਟੌਰ ਵੱਖਰੀ, ਪੰਜਾਬੀਆਂ ਦਾ ਪਹਿਰਾਵਾ ਵੱਖਰਾ ਤੇ ਪੰਜਾਬੀਆਂ ਦੀ ਸ਼ਾਨ ਵੱਖਰੀ। ਤੇ ਨਾਲ ਕਹਿੰਦੇ ਨੇ ਇਹ ਖੁੰਡੇ ਜਿਹੜੇ ਨੇ ਇਹ ਬੜੇ ਮੁਸ਼ਕਲ ਨਾਲ ਮਿਲਦੇ ਨੇ। ਪੰਜਾਬੀ virasat ਨੂੰ ਸੰਭਾਲਣ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ। ਇੱਕ ਨਾਲ ਨਾਲ ਹੋਰ ਬਹੁਤ ਵਧੀਆ ਸੰਦੇਸ਼ ਇਹਨਾਂ ਵੱਲੋਂ ਆ ਦਿੱਤਾ ਜਾ ਰਿਹਾ, ਪੰਜਾਬੀ ਮੇਰੀ ਮਾਂ ਮੇਰੀ ਬੋਲੀ, ਜਿਸ ਦੇ ਵਿੱਚ 35 ਅੱਖਰੀ ਊੜਾ ਆੜਾ ਸਾਰਾ ਕੁਝ ਇਹ ਲਿਖਿਆ ਹੋਇਆ। ਤੇ ਮੈਨੂੰ ਲੱਗਦਾ ਮਾਂ ਬੋਲੀ ਨੂੰ ਕਰੋ ਪਿਆਰ, ਇਹ ਹੈ ਸਾਡੇ ਸਿਰ ਦਾ ਤਾਜ। ਤੇ ਇਸ ਵਕਤ ਇਹ ਸਿਰ ਦਾ ਤਾਜ ਵਾਕਈ ਇਹ ਪੰਜਾਬੀ ਬੋਲੀ ਹੈ ਤੇ ਸਾਨੂੰ ਇਸ ਪੰਜਾਬੀ ਕਲਚਰ ਦੇ ਨਾਲ ਜੁੜਨਾ ਚਾਹੀਦਾ। ਤੇ ਇਸ ਵਕਤ ਜੇਕਰ ਇਹ ਤੁਹਾਨੂੰ ਇਹ ਵਿਰਾਸਤੀ ਮੇਲਾ ਜਿਹੜਾ ਬਠਿੰਡੇ ਦੇ ਵਿੱਚ ਲੱਗਿਆ, ਹਰ ਸਾਲ ਲੱਗਦਾ, ਤੁਸੀਂ ਵੀ ਕਿਤੇ ਨਾ ਕਿਤੇ ਜਦੋਂ ਬਠਿੰਡੇ ਦੀ ਧਰਤੀ ਤੇ ਆਓ ਤਾਂ ਹਰ ਸਾਲ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ ਦੀ ਕੋਸ਼ਿਸ਼ ਕਰੋ। ਆਪਣੇ ਬੱਚਿਆਂ ਨੂੰ ਪੰਜਾਬੀ ਤੇ ਪੰਜਾਬੀ ਮਾਂ ਬੋਲੀ ਦੇ ਨਾਲ ਜੋੜੋ ਤਾਂ ਜੋ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ। ਬਹੁਤ ਬਹੁਤ ਧੰਨਵਾਦ।